ਸੰਦੀਪ ਕੁਮਾਰ ਵੀਰੇ।
ਵੀਰੇ, ਹੋਇਆ ਕੀ ਇਹ?
ਵੀਰੇ, ਮੇਰੀ ਸਟੋਰੀ ਲਾਈ ਹੋਈ ਸੀ ਫੇਸਬੁੱਕ ਤੇ, ਮੈਂ ਕਿਸੇ ਦਾ ਨਾਮ ਨਹੀਂ ਲਿੱਤਾ ਆਣਾ। ਮੈਂ ਊਂ ਲੈ ਕੇ ਮੈਂ ਕਿਹਾ ਤੂੰ ਅਹ, ਉਹ ਮੈਸੇਜ ਲਾਇਆ ਸੀ, ਮੈਂ ਕਿਹਾ ਭਾਈਆਂ 'ਚ ਫਰਕ ਪਵਾ ਦਿੰਦੇ ਆ ਲੋਕ। ਬਸ ਮੈਨੂੰ ਉਹ ਪੰਦਰਾਂ ਦਿਨ ਪਹਿਲਾਂ ਦੀ ਸਟੋਰੀ ਲਾਈ ਹੋਈ ਸੀ।
ਅੱਛਾ।
ਫੋਨ ਕਰਕੇ ਮੈਨੂੰ ਕਹਿੰਦਾ ਕਹਿੰਦਾ ਤੂੰ ਤੁਹਾਡਾ ਮੈਂ ਕੀ ਫਰਕ ਪਵਾਇਆ? ਕਹਿੰਦਾ ਮੈਂ ਮੈਂ ਤੇਰੇ ਨਾਲ ਤਾਂ ਕੋਈ ਮੇਰਾ ਕਹਿੰਦਾ ਮੇਰੀ ਗੱਲ ਨਹੀਂ ਹੈਗੀ ਕੋਈ। ਕਹਿੰਦਾ ਤੈਨੂੰ ਦੇਖੂੰਗਾ ਉਰੇ ਆ ਕੇ। ਕਹਿੰਦਾ ਮੈਂ
ਹੋਈ ਕਿੱਥੇ ਆ ਇਹ ਲੜਾਈ, ਹੋਈ ਕਿੱਦਾਂ?
ਆਹੀ ਤੁਹਾਨੂੰ ਦੱਸਦਾ ਪਿਆ ਵੀਰੇ।
ਕਿੱਥੇ ਹੋਈ ਹੈ ਲੜਾਈ?
ਇਹ ਰਸੂਲੜੇ ਹੋਈ ਆ ਵੀਰੇ, ਉਹਦਾ ਟਾਇਰਾਂ ਵਾਲੇ ਕੋਲ।
ਕਿੰਨੇ ਜਾਣੇ ਸੀ ਉਹ?
ਵੀਰੇ, ਉਹ ਤਿੰਨ ਜਾਣੇ।
ਕਿੱਦਾਂ ਦੇ ਹਥਿਆਰ ਸੀ ਜੀ?
ਉਹਨਾਂ ਕੋਲ ਕਿਰਚਾਂ ਸੀ ਵੀਰੇ, ਕਿਰਚਾਂ ਮਾਰੀਆਂ ਢਿੱਡ 'ਚ।
ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਉੱਥੇ?
ਚਾਕੂ ਦੀ ਕਿਰਚਾਂ ਮਾਰੀਆਂ।
ਕਿਸੇ ਨੇ ਤੁਹਾਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਕਿਸੇ ਨੇ ਨਹੀਂ ਕਰੀ ਵੀਰੇ।
ਕੀ?
ਕਿੱਥੇ ਕਿੱਥੇ ਮਾਰੇ ਤੁਹਾਡੇ ਜ਼ਖਮ?
ਉਹ ਤਿੰਨੇ ਸੀ ਉੱਥੇ ਪਹਿਲਾਂ ਇਹ ਜੀ ਲੜਦੇ।
ਕਿੱਥੇ ਕਿੱਥੇ ਮਾਰੇ ਜੀ ਜ਼ਖਮ?
ਆ ਆ ਢਿੱਡ 'ਚ ਪਾੜਿਆ ਪਿਆ ਵੀਰੇ, ਆ ਆ ਡੇਲੇ ਪਾੜੇ ਪਏ ਨੇ।
ਹੁਣ ਕੀ ਮੰਗ ਕੀ ਕਰਦੇ ਹੋ ਜੀ?
ਬਾ ਪਰਚਾ ਕਰਾਉਣਾ ਵੀਰੇ ਉਹਦੇ ਤੇ।
ਕੌਣ ਹੈ ਜੀ ਬੰਦਾ?
ਡਰਾਈਵਰ ਆ ਸਾਡਾ ਜੀ।
ਕੀ ਨਾਮ ਹੈ?
ਜੱਗੀ ਨਾਮ ਆ ਉਹਦਾ।
ਹੋਰ ਕੌਣ ਸੀ ਦੋ ਜਾਣੇ ਨਾਲ ਜਿਹੜਾ ਕਹਿ ਰਹੇ ਹੋ?
ਉਹ ਪਤਾ ਨਹੀਂ ਅਣਪਛਾਤੇ ਬੰਦੇ ਆ ਜੀ ਉਹਦੇ।
ਉਹਦੇ ਨਾਲ ਸੀ।
ਹਾਂਜੀ, ਅਣਪਛਾਤੇ ਆ ਉਹਦੇ ਨਾਲ ਉਹਦੇ ਮਾਸੀ।
ਕੀ ਨਾਮ ਹੈ ਜੀ ਤੁਹਾਡਾ?
ਜਗਰਾਜ ਸਿੰਘ ਵੀਰੇ।
ਕੀ ਘਟਨਾ ਵਾਪਰੀ ਹੈ?
ਮੇਰੇ ਭਰਾ ਦਾ ਡਰਾਈਵਰ ਸੀ ਵੀਰੇ, ਗਾਲਾਂ ਕੱਢਦਾ ਸੀ, ਬੁਲਾਇਆ ਸੀ ਉਹਨੇ। ਹਾਂ, ਉਹ ਤਿਆਰੀ 'ਚ ਬੈਠਾ ਸੀ, ਚਾਕੂ ਲੈ ਕੇ ਆਇਆ ਬਾਹਰੋਂ ਉੱਥੋਂ ਕਰਚਾ ਕੁਰਚਾ ਬਿਹਾਰ ਝਾਰਖੰਡ 'ਚੋਂ।
ਕਾਕੇ।
ਉੱਥੇ ਸਾਨੂੰ ਇੱਕ ਦੂਜੇ ਨਾਲ ਉਹ ਹੋਏ ਤੇ ਮੈਨੂੰ ਪਿੱਛੋਂ ਫੜ ਕੇ ਵੀਰੇ, ਮੇਰੇ ਭਾਈ ਨੇ ਫੜ ਲਿਆ, ਉਹਨੇ ਮੇਰੇ ਚਾਕੂ ਮਾਰੀ।
ਇਕੱਲਾ ਹੀ ਬੰਦਾ ਸੀ ਉਹ?
ਚਾਰ ਜਾਣੇ ਸੀ ਵੀਰੇ, ਸਾਨੂੰ ਨਹੀਂ ਪਤਾ।
ਕੀ ਕੋਈ ਦੁਸ਼ਮਣੀ ਹੈ ਕੋਈ ਕਿਸੇ ਨਾਲ?
ਹਾਂ, ਕੋਈ ਦੁਸ਼ਮਣੀ ਨਹੀਂ ਹੈਗੀ ਵੀਰੇ।
ਤੇ ਕਿੱਥੇ ਹੋਈ ਘਟਨਾ ਇਹ? ਘਟਨਾ ਕਿੱਥੇ ਵਾਪਰੀ ਜੀ?
ਉਹ ਜਗਰਾਜ, ਇਹਦਾ ਨਾਂ ਕਾਹਤੇ ਲੈਣਾ? ਇਹ ਤੇਰੇ ਨਾਲ ਸੀ।
ਇਹ ਡੈਡੀ, ਇਹਨੇ ਫੜਿਆ ਮੈਨੂੰ, ਮੈਂ ਇਹਨੂੰ ਹੱਥ ਵੀ ਨਹੀਂ ਲਾਇਆ।
ਮੈਂ ਤੁਹਾਨੂੰ ਰੋਕਿਆ ਹੀ ਸੀ।
ਤੇ ਵੀਰੇ ਕਿ- ਲੜਾਈ ਹੋਈ ਕਿੱਥੇ ਜੀ ਇਹ?
ਸਰ ਤੇ ਹੁੰਦੇ ਵੀਰੇ।
ਪਹਿਲਾਂ ਵੀ ਲੜਾਈ ਹੋਈ ਹੈ ਕਿਸੇ ਨਾਲ ਉਰੇ?
ਨਾ ਨਾ।
ਨਹੀਂ, ਕਾਰਨ ਇੱਕ ਮਿੰਟ ਜੀ, ਕਾਰਨ ਕੀ ਹੈ ਜੀ ਲੜਾਈ ਹੋਣ ਦਾ?
ਉੱਥੇ ਆਏ ਨੇ ਜੀ।
ਕਾਰਨ ਵੀਰੇ ਬਸ ਗਾਲਾਂ ਕੱਢਦਾ, ਪਤਾ ਨਹੀਂ ਕਿਹੜੀ ਕਿਹੜੀ ਗੱਲ ਦਾ ਉਹਨੂੰ ਉਹ ਦੁੱਖ ਦੀ।
ਕੌਣ ਕੱਢਦਾ ਗਾਲਾਂ?
ਤੇ ਮਾਰਿਆ ਕੀ ਹੈ ਜੀ ਇਹਨੇ?
ਕਰਚਾ ਮਾਰੀਆਂ ਨੇ ਵੀਰੇ।
ਤੁਸੀਂ ਇਕੱਲੇ ਸੀਗੇ?
ਅਸੀਂ ਦੋ ਜਾਣੇ ਸੀ।
ਨਾਲ ਕੌਣ ਹੈ ਜੀ?
ਨਾਲ ਉਹ ਪਿਆ ਵੀਰੇ, ਉਹਦੇ ਮਾਰੇ ਨੇ ਤਿੰਨ ਚਾਰ ਜਗ੍ਹਾ।
ਠੀਕ। ਤੁਹਾਡੇ ਨਾਲ ਕੌਣ ਹੈ ਜੀ ਤੁਹਾਡੇ ਇਹ? ਮੈਂ ਕਿਹਾ ਨਾਲ ਕੌਣ ਹੈ ਜੀ?
ਹਾਂ, ਨਾਲ ਵੀਰੇ ਆਈ ਮੇਰੇ ਭਾਈ ਉਹਨੇ ਆਈ ਕੋਈ ਘਰ ਵਾਲੀ ਆ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੈਂ ਵੀਰੇ ਪਰਚਾ ਕਰਾਉਣਾ ਬਸ, ਰਾਤ ਮੈਨੂੰ ਮਾਰਨ ਦੀ ਕੋਸ਼ਿਸ਼ ਕਰੀ ਆ।
ਕਿੱਥੇ ਕਿੱਥੇ ਤੁਹਾਡੇ ਲੱਗੇ ਨੇ ਸੱਟਾਂ ਜੀ?
ਆ ਲੱਗੀਆਂ ਨੇ ਵੀਰੇ, ਮੇਰਾ ਦਿਲ ਪਾੜਤਾ।
ਹੂੰ। ਤੁਹਾਡੇ ਜਿਹੜੇ ਨਾਲ ਦੇ ਨੇ ਉਹਨਾਂ ਦੇ?
ਉਹਨਾਂ ਦੇ ਵੀ ਤਿੰਨ ਜਗ੍ਹਾ ਨੇ।
ਆਪਾਂ ਨੂੰ ਵੀ ਦੱਸਿਆ ਜਾਵੇ।
ਹਾਂਜੀ, ਇਹ ਸਾਨੂੰ ਪਤਾ ਲੱਗਿਆ, ਹਜੇ ਕੋਈ ਅ, ਸਾਡੇ ਨਾਲ ਅਫੀਸ਼ੀਅਲ ਕਮਿਊਨੀਕੇਸ਼ਨ ਨਹੀਂ ਹੋਈ। ਇੱਕ ਸੰਦੀਪ ਕੁਮਾਰ ਹੈ, ਇਹਦੀ ਉਮਰ ਕਰੀਬ ਪੈਂਤੀ ਸਾਲ ਹੈ, ਇਹ ਅ, ਆਪਣਾ ਸਮਰਾਲਾ ਰੋਡ ਖੰਨੇ ਦਾ ਰਹਿਣ ਵਾਲਾ ਹੈ, ਤੇ ਇੱਕ ਜਗਰਾਜ ਸਿੰਘ ਹੈ son of Ranjit Singh, ਇਹਦੀ ਉਮਰ ਕਰੀਬ ਛੱਤੀ ਸਾਲ ਹੈ ਤੇ ਇਹ ਰਸੂਲੜੇ ਦਾ ਰਹਿਣ ਵਾਲਾ ਹੈ। ਇਹਨਾਂ ਦਾ ਕੋਈ ਜੱਗੀ ਨਾਮ ਦਾ ਅ, ਸ਼ਖਸ ਹੈ ਜਿਹਦੇ ਨਾਲ ਝਗੜਾ ਹੋਇਆ, ਤੇ ਜਿਹੜਾ ਜੱਗੀ ਹੈ ਉਹ ਲਖਵੰਤ ਸਿੰਘ ਜਿਹੜਾ ਰਸੂਲੜੇ ਦੇ ਰਹਿਣ ਵਾਲਾ ਹੈ ਉਹਦਾ ਡਰਾਈਵਰ ਹੈ, ਤੇ ਜਿਹੜਾ ਲਖਵੰਤ ਸਿੰਘ ਹੈ ਤੇ ਇਹ ਜਗਰਾਜ ਸਿੰਘ ਹੈ, ਇਹ ਦੋਨੋਂ ਆਪਸ 'ਚ ਕਜ਼ਨ ਨੇ।
ਮਸਲਾ ਪਤਾ ਲੱਗੇ ਕਿਉਂ ਕੀਤਾ ਹੋਵੇ?
ਇਹ ਕਿਸੇ ਜੋ ਹੁਣ ਤੱਕ ਸਾਨੂੰ ਸੋਰਸਸ ਤੋਂ ਪਤਾ ਲੱਗਿਆ, ਕੋਈ ਕਿਸੇ ਨੇ ਇਹਨਾਂ ਦੋਵਾਂ ਚੋਂ ਇੱਕ ਪਾਰਟੀ ਨੇ ਕੋਈ ਵਟਸਐਪ ਤੇ ਸਟੇਟਸ ਪਾਇਆ ਸੀ, ਉਹਦੇ ਕਰਕੇ ਇਹਨਾਂ ਦਾ ਝਗੜਾ ਹੋਇਆ ਤੇ ਮੌਕੇ ਤੇ ਗੱਲ ਵੱਧ ਗਈ ਹੈ। ਹਜੇ ਕੋਈ ਐਮ ਐਲ ਆਰ ਨਹੀਂ ਆਈ ਤੇ ਹਜੇ ਐਮ ਐਲ ਆਰ ਕੱਟੀ ਵੀ ਨਹੀਂ ਗਈ। ਐਸ ਐਚ ਓ ਸਾਹਿਬ ਉੱਥੇ ਸਿਵਲ ਹਸਪੀਟਲ ਗਏ ਸੀਗੇ ਤੇ ਅਫੀਸ਼ੀਅਲ ਸਾਨੂੰ ਰੁਕਾ ਵੀ ਨਹੀਂ ਆਇਆ, ਤੇ ਹਜੇ ਇਹਨਾਂ ਦਾ ਫਸਟ ਏਡ ਚੱਲ ਰਹੀ ਸੀ ਦੋਵਾਂ ਜਣਿਆਂ ਦੀ, ਸੋ ਡਾਕਟਰਾਂ ਨੇ ਹਜੇ ਇਹਨਾਂ ਨੂੰ ਬਿਆਨ ਦੇਣ ਦੀ ਆਗਿਆ ਨਹੀਂ ਦਿੱਤੀ।
ਸਰ, ਅਗਲੇ ਦੀ ਕਾਰਵਾਈ ਕਿਸ ਤਰ੍ਹਾਂ ਚਾਹੀਦੀ ਹੋਊਗੀ?
ਹਾਂਜੀ ਹਾਂਜੀ, ਜੋ ਵੀ ਇਹਨਾਂ ਦੀ ਸਟੇਟਮੈਂਟ ਹੋਊਗੀ ਉਸ ਦੇ ਹਿਸਾਬ ਨਾਲ ਇਹਨਾਂ ਦੀ ਕਾ- ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊਗੀ।